ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਫ੍ਰੀ ਹੋਏ ਆ ਫਲੱਡ ਦੇ ਖਲਾਰੇ ਨੂੰ ਸਾਂਭ ਕੇ, ਤੇ ਜਸਮੀਤ ਕਹਿੰਦੀ ਵੀ ਪਾਪਾ ਜੀ ਚਲੋ ਤੁਸੀਂ ਵੀ ਨਹਾਓ ਧੋ, ਪੱਗ ਪੁੱਗ ਬੰਨੋ। ਚਿੱਟਾ ਸੂਟ ਬਣਾ ਕੇ ਦਿੱਤਾ ਇਹਨੇ ਬੜੇ ਸ਼ੌਂਕ ਨਾਲ, ਰੀਝ ਨਾਲ ਮੇਰੇ ਪੁੱਤ ਨੇ। ਪੱਗ ਵੀ ਚਿੱਟੀ ਪਹਿਲੀ ਵਾਰੀ ਬੱਧੀ ਹੈ, ਮੈਂ ਹਮੇਸ਼ਾ ਦੂਜੇ ਰੰਗ ਦੇ ਪਾਉਂਦਾ, ਇਸ ਵਾਰੀ ਇਹਨੇ ਚਿੱਟੀ ਪੱਗ ਬਣਾ ਕੇ ਦਿੱਤੀ ਹੈ। ਚਲੋ ਬੰਨ ਬੁੰਨ ਕੇ ਹੁਣ ਤੁਹਾਡੇ ਨਾਲ ਗੱਲਾਂ ਚਾਰ ਕਰਨੇ ਆ। ਤੇ ਕੱਲ ਗਏ ਹਾਂ ਅਸੀਂ, ਜਿਹੜਾ ਗੁਰਦੀਪ ਸਿੰਘ ਪੀਕਾ ਆ ਉਹਦੇ ਘਰ ਗਿਆ ਮੈਂ, ਉਹਦੇ ਨਾਲ ਸਲਾਹ ਕੀਤੀ। ਇੱਕ ਭੈਣ ਜੀ ਨੇ ਪੈਸੇ ਭੇਜੇ ਹਨ ਤੇ ਮੈਂ ਕਿਹਾ ਵੀ ਸਭ ਤੋਂ ਪਹਿਲਾਂ ਕਿਹੜਾ ਕੰਮ ਕਰੀਏ, ਤੇ ਮੇਰਾ ਤਾਂ ਇਰਾਦਾ ਵੀ ਇੱਕ ਕਮਰਾ ਨੂੰ ਠੀਕ ਠਾਕ ਕਰਕੇ ਲੈਂਟਰ ਪਾ ਦਈਏ, ਪਰ ਉਹ ਕਹਿੰਦਾ ਵੀ ਪਾਣੀ ਦੀ ਬਹੁਤ ਤੰਗੀ ਆ, ਪਹਿਲਾਂ ਜਿੰਨਾ ਚਿਰ ਬੋਰ ਨਹੀਂ ਹੁੰਦਾ, ਮੋਟਰ ਨਹੀਂ ਲੱਗਦੀ ਸਮਰਸੀਬਲ ਮੋਟਰ, ਤੇ ਫਿਰ ਪਾਣੀ ਕਿੱਥੋਂ ਲਵਾਂਗੇ, ਤਰ ਕਰਨੀਆਂ, ਕੰਧਾਂ ਕੁੰਧਾਂ ਸਭ ਕੁਝ।
ਪਾ ਦਿੰਦੇ ਆਪਾਂ।
ਅਜੇ ਹੋਰ ਸੇਵਾ ਵੀ ਫੋਨ ਕਰ ਰਹੇ ਵੀ ਆ ਆ ਜਾਏਗੀ, ਤੇ ਉਹ ਫਿਰ ਜਿਉਂ ਜਿਉਂ ਪੈਸਾ ਉਹਦਾ ਆਉਂਦਾ ਰਹੇਗਾ ਤੇ ਉਹ ਕੰਮ ਵੀ ਕੰਪਲੀਟ ਕਰ ਦਾਂਗੇ। ਆ ਵਿੱਚ ਵਲੋਗ ਦੇ ਮੈਂ ਤੁਹਾਨੂੰ ਦੱਸਿਆ ਵੀ ਉਹਦੇ ਨਾਲ ਸਲਾਹ ਕੀਤੀ, ਫਿਰ ਦੁਕਾਨ 'ਤੇ ਗਏ ਅਸੀਂ। ਉੱਥੇ ਦੁਕਾਨ 'ਤੇ ਜਾ ਕੇ ਉਹਨੂੰ ਅਸੀਂ ਕਿਹਾ ਵੀ ਸਮਾਨ ਦੇ ਦਿਓ। ਕਹਿੰਦਾ ਸਮਾਨ ਅਜੇ ਨਾ ਖੜੋ, ਪਹਿਲਾਂ ਬੋਰ ਕਰਕੇ ਕਿੰਨਾ ਸਮਾਨ ਚਾਹੀਦਾ, ਬਾਅਦ ਵਿੱਚ ਫਿਰ ਕਹਿੰਦਾ ਵੀ ਜਾਂ ਤਾਂ ਵਾਪਸ ਕਰਨਾ ਪਏਗਾ ਜਾਂ ਹੋਰ ਸਮਾਨ ਖੜਨਾ ਪੜੇਗਾ, ਤੇ ਇਕੱਠਾ ਹੀ ਖੜਾਂਗੇ ਦੋ ਦਿਨ ਠਹਿਰ ਕੇ। ਸਾਈ ਮੈਂ ਦੇ ਆਇਆ, ਇਹ ਕੰਮ ਸ਼ੁਰੂ ਕਰ ਦੇਣਾ ਪਰਸੋਂ ਸ਼ਾਇਦ ਹੋ ਜੇ ਕੰਮ ਸ਼ੁਰੂ ਇਹ। ਤੇ ਬਾਕੀ ਜਸਮੀਤ ਤੁਸੀਂ ਬੋਲੋ ਕੋਈ।
ਹਾਂਜੀ, ਆਪਾਂ ਤੇ ਬਸ ਇਹੋ ਹੀ ਕਹਿਣਾ ਚਾਹਾਂਗੇ ਕਿ ਚਾਚਾ ਜੀ ਦੀ ਚਲੋ ਜੋ ਵੀ ਹਨਾ ਬਥੇਰੀ ਚਲੋ ਹੈਲਪ ਆਈ ਹੈ ਜਿਹੜੀ ਵੀ ਇੱਕ ਦੋ ਮੇਰੀ ਭੈਣ ਵੱਲੋਂ, ਤੇ ਉਹ ਆਪਾਂ ਕੰਮ ਕਰ ਰਹੇ ਆ। ਬਾਕੀ ਚਾਚਾ ਜੀ ਦੇ ਘਰ ਦੇ ਜੋ ਜੋ ਵੀ ਆਪਾਂ ਕੰਮ ਕਰਦੇ ਰਵਾਂਗੇ ਤੁਹਾਡੇ ਸਾਰਿਆਂ ਦੇ ਅਹ, ਦੀ ਮਦਦ ਨਾਲ ਉਹਦੇ ਆਪਾਂ ਵਲੋਗ ਪਾਉਂਦੇ ਰਵਾਂਗੇ ਤੁਹਾਡੇ ਨਾਲ ਕਿ ਕਿੰਨਾ ਕੁ ਕੰਮ ਹੋਇਆ ਵਾ, ਕੀ ਕੀ ਉਹਨਾਂ ਦੇ ਘਰ ਚੱਲ ਰਿਹਾ ਵਾ, ਤੇ ਤੁਹਾਡੇ ਨਾਲ ਸਾਰੀ ਵੀਡੀਓ ਸ਼ੇਅਰ ਹੁੰਦੀ ਰਹੂਗੀ।
ਉਹਦੀ ਵੀਡੀਓ ਪਾਉਂਦੇ ਰਵਾਂਗੇ, ਦੱਸਦੇ ਰਵਾਂਗੇ ਤੁਹਾਨੂੰ ਵੀ ਕਿੰਨਾ ਕੁ ਕਿੰਨਾ ਕੁ ਕੰਮ ਹੋਇਆ। ਹਾਂਜੀ, ਤੇ ਕੱਲ ਹੋਰ ਵੀ ਕੰਮ ਕੀਤਾ ਕੱਲ, ਉਹ ਵੀ ਵਿੱਚ ਦੱਸਿਆ ਨਾ, ਮੋਬਾਈਲ ਤੋੜਤਾ ਸੀ Simu ਨੇ।
ਤੇ ਬਸ।
Simu ਆ ਜਾ ਪੁੱਤ।
ਹਾਂਜੀ,
ਤੇ ਉਹ ਮੋਬਾਈਲ ਵੀ ਠੀਕ ਕਰਾਇਆ, ਉਹ ਵਿੱਚ ਵੀਡੀਓ।
ਉਹ ਵੀਡੀਓ ਮੈਂ ਇਹ ਵਾਲੀਆਂ ਸਾਰੀਆਂ ਵੀਡੀਓ ਜਿਹੜੀਆਂ ਉਹ ਪਹਿਲਾਂ ਜਿਹੜੀਆਂ ਉਹ ਲਾਵਾਂਗੀ, ਜਦੋਂ ਤੁਸੀਂ ਵੇਖ ਲੋਗੇ ਤੇ ਫਿਰ ਸਾਡੀ ਇਹ ਵਾਲੀ ਵਲੋਗ ਜਿਹੜਾ ਵਾ ਉਹ ਤੁਹਾਡੇ ਨਾਲ ਸ਼ੇਅਰ ਹੋਊਗਾ।
ਹਾਂਜੀ ਹਾਂਜੀ,
ਕਿਉਂਕਿ ਕੱਲ ਮੋਬਾਈਲ ਵੀ ਟੁੱਟ ਗਿਆ ਸੀ ਮੰਮਾ ਦਾ, ਉਹ ਬਣਾ ਕੇ ਲਿਆਂਦਾ ਤੇ ਪੀਕੇ ਚਾਚੇ ਨੇ ਇਹਨਾਂ ਨੇ ਪਹਿਲਾਂ ਸਲਾਹ ਕੀਤੀ ਚਾਚਾ ਜੀ ਹੁਣਾਂ ਨਾਲ, ਤੇ ਉਹ ਸਾਰਾ ਕੁਝ ਜਿਹੜਾ ਵੀਡੀਓ ਤੇ ਪਹਿਲਾਂ ਤੁਹਾਨੂੰ ਵੇਖਣ ਨੂੰ ਮਿਲ ਜੂਗਾ। ਤੇ ਬਾਕੀ ਮੰਮਾ ਤੁਸੀਂ ਵੀ ਬੋਲ ਦਿਓ ਕੁਛ।
ਧੰਨ ਸਭ ਤੁਸੀਂ ਵੀ ਬੋਲੋ ਕੁਝ ਲੈਣਾ ਤੇ
ਚਲੋ ਕੋਈ ਨੀ, ਵਧੀਆ ਕੰਮ ਹੋ ਜਾਏਗਾ ਉਹਨਾਂ ਦਾ ਹਨਾ, ਸੌਰ ਜਾਏਗਾ ਵਿਚਾਰਿਆਂ ਦਾ, ਬਣ ਜਾਏਗਾ।
ਹਾਂਜੀ, ਤੁਸੀਂ ਬਸ ਇਹ ਕਹਿ ਦੋ, ਤੁਹਾਨੂੰ ਬੜਾ ਪਿਆਰ ਕਰਦੇ ਸਾਰੇ ਜਣੇ, ਤੁਸੀਂ ਬਸ ਇਹ ਕਹਿ ਦਿਓ ਕਿ ਸਾਡੇ ਦੋਵਾਂ ਚੈਨਲਾਂ ਨੂੰ ਫੁੱਲ ਸਪੋਰਟ ਕਰੋ।
ਹਾਂ ਹਾਂ।
ਫੁੱਲ।
ਹਾਂਜੀ ਹਾਂਜੀ, ਫੁੱਲ
ਹਾਂ
ਤੇ ਹੁਣ ਅਸੀਂ ਕੰਮ ਸ਼ੁਰੂ ਕੀਤਾ ਵਾ ਤੇ ਅੱਗੇ
ਸਪੋਰਟ ਕਰੋ ਵੀ।
ਹਾਂਜੀ
ਹਾਂ
ਵੀ ਮਿਹਨਤ ਕਰਾਂਗੇ, ਤੇ ਸਾਡੇ
ਹਾਂ,
ਹਾਂ, ਵਧੀਆ ਕਰ
ਵੀਡੀਓ ਸ਼ੇਅਰ ਕਰਿਆ ਕਰੋ।
ਪਰ ਪਰ
ਬਾਕੀ ਥੋੜੇ ਟਾਈਮ ਲਈ ਆਪਾਂ Simu and Anu vlogs ਤੇ ਹੁਣ ਲਾਈਵ ਵੀ ਆਉਣ ਲੱਗੇ ਆ, ਥੋੜਾ ਟਾਈਮ ਲਈ ਵੀਡੀਓ ਪਾ ਕੇ ਫਿਰ ਮੈਂ ਆਵਾਂਗੀ ਲਾਈਵ ਤੇ।
ਤੁਹਾਡੇ
ਸਾਰੇ ਜਣੇ ਆਵਾਂਗੇ।
ਸੋ ਹਾਂ, ਸਾਰੇ ਜਣੇ
ਹਾਂਜੀ,
ਆਪਣੇ
Simu and Anu vlogs.
support ਦੀ ਬਸ ਲੋੜ ਆ ਤੁਹਾਡੀ ਬਸ।
ਆਪਣੇ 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 ਕੁਐਸਚਨ ਤੁਸੀਂ ਪੁੱਛਣੇ ਆ ਸਾਨੂੰ, ਅਸੀਂ ਤੁਹਾਡੇ ਸਾਰੇ ਸਵਾਲਾਂ ਦਾ ਜਵਾਬ ਦੇਵਾਂਗੇ।
ਬਹੁਤ ਕਰੋ ਤੁਸੀਂ।
ਬਹੁਤ ਪਿਆਰ ਕਰਦੇ ਹੋ, ਇਸ ਤਰ੍ਹਾਂ ਪਿਆਰ ਕਰਦੇ ਰਹੋ, ਤੇ ਜਸਮੀਤ ਦਾ ਵੀ ਜਿਹੜਾ ਵੀ ਟੈਨਸ਼ਨ ਮੁੱਕ ਜੇ।
ਹਾਂਜੀ, ਓਕੇ ਜੀ।
ਇਹ ਘਰ ਤੇ ਹੁਣ ਸਾਨੂੰ ਛੱਡਣਾ ਹੀ ਪੈਣਾ।
ਹਾਂਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਛਾ ਜੀ, ਮੈਂ ਨਾ ਛੁੱਟੀ ਵਧਾ ਲਈ ਆ ਕਿਉਂਕਿ ਇੱਕ ਬੀੜਾ ਚੁੱਕਿਆ ਸਰਦਾਰ ਗੁਰਦੀਪ ਸਿੰਘ ਨੂੰ, ਅਸੀਂ ਪਿਆਰ ਨਾਲ ਉਹਨੂੰ ਪੀਕਾ ਚਾਚਾ ਕਹਿੰਦੀ ਆ ਜਸਮੀਤ, ਤੇ ਅਸੀਂ ਪੀਕਾ ਕਹਿੰਦੇ ਭਰਾ ਸਾਡਾ। ਤੇ ਆਪਾਂ ਚੱਲੇ ਆ। ਉਹਦੀ ਸਭ ਤੋਂ ਪਹਿਲਾਂ ਮੈਂ ਉਹਨੂੰ ਪੁੱਛਿਆ ਵੀ ਬਹੁਤੀ ਜ਼ਰੂਰਤ ਕਿਹੜੀ ਚੀਜ਼ ਦੀ ਹੈ, ਤੇ ਨਾ ਨਾ ਉਹਨੂੰ ਰਹਿਣ ਦੇ, ਉਹਨੇ ਪਰੇ ਕਰਦੇ ਰਹਿਣਾ, ਮੇਰੇ ਲਾਗੋਂ ਨਹੀਂ ਜਾਣਾ ਉਹਨੇ ਪਰੇ। ਉਹ ਕਹਿੰਦਾ ਕਿ ਸਭ ਤੋਂ ਪਹਿਲਾਂ ਜ਼ਰੂਰੀ ਆ ਵੀ ਜੇ ਘਰ ਬਣਾਵਾਂਗੇ ਤੇ ਪਾਣੀ ਸਮਰਸੀਬਲ ਬੋਰ ਕਰਾ ਕੇ ਮੋਟਰ ਲਾ ਕੇ ਮੋਟਰ ਚਲਾ ਲਈਏ, ਜਦੋਂ ਪਾਣੀ ਮਿਲ ਜੇਗਾ ਤੇ ਫੇਰ ਜਿਹੜਾ ਅਗਲਾ ਕੰਮ ਉਸਾਰੀ ਦਾ ਕੰਮ ਫੇਰ ਸ਼ੁਰੂ ਕਰਾਂਗੇ।
ਹੂੰ ਲੈ ਪੁੱਤ।
ਮਿੱਟੀ ਅਜੇ ਮਿਲਦੀ ਨਹੀਂ ਕਿਤੇ।
ਹੂੰ
ਹੁਣ ਮੈਂ ਕੀ ਕਰਨਾ, ਸਭ ਤੋਂ ਪਹਿਲਾਂ ਦੁੱਧ ਜਿਹੜਾ ਰਾਹ ਦੇ ਵਿੱਚ ਵੇਚ ਆਉਣਾ ਨਾ, ਉਸ ਤੋਂ ਬਾਅਦ ਉਹਦਾ ਸਮਾਨ ਵੇਖਣਾ, ਸਮਾਨ ਲੈ ਕੇ ਵਿਖਾਲ ਕੇ ਸਮਾਨ ਜਿਹੜਾ ਵੀ ਸਾਰਾ ਸਮਾਨ A to Z submersible ਮੋਟਰ ਦਾ ਲਿਆ ਕੇ, ਤੇ ਨਾਲੇ ਕੁਝ ਮੇਰੇ ਲੀੜੇ ਕੱਪੜੇ ਸ਼ਹਿਰ ਕੱਲ੍ਹ ਦੇ ਰਹਿ ਗਏ ਨੇ ਤੇ ਉਹ ਵੀ ਲਿਆਉਣੇ ਆ।
ਹੂੰ ਹੂੰ ਹਾਂਜੀ।
ਤੇ ਇਹ ਤੋਂ ਅੱਗੇ ਜਿਹੜਾ ਵੀ ਫਿਰ ਅੱਗੇ ਦੀ ਜਿਹੜੀ ਵੀ ਕਾਰਵਾਈ ਆ ਪੂਰੇ ਦਿਨ ਦੀ, ਉਹ ਤੁਹਾਨੂੰ ਵਿਖਾਲੀ ਜਾਵਾਂਗੇ। ਹੁਣ ਆਪਾਂ ਇੱਕੋ ਹੀ ਟਾਈਮ 'ਚ ਤਿੰਨ ਕੰਮ ਕਰਨੇ ਆ, ਕਿਉਂਕਿ ਟਾਈਮ ਕੰਮ ਜ਼ਿਆਦਾ ਆ ਤੇ ਟਾਈਮ 'ਚੋਂ ਟਾਈਮ ਕੱਢਣਾ ਪੈਂਦਾ, ਟਾਈਮ 'ਚੋਂ ਟਾਈਮ ਕੱਢਣਾ ਪੈਂਦਾ, ਤੇ ਇਸ ਕਰਕੇ।
ਬਾਕੀ ਹੂੰ
ਹਾਂਜੀ, ਹੁਣ ਜਸਮੀਤ ਬੋਲਣ ਲੱਗੀ।
ਬਾਕੀ ਪੀਕੇ ਚਾਚੇ ਜੀ ਵਾਸਤੇ ਸੇਵਾ ਵੀ ਆਈ ਆ, ਤੇ ਜਿੰਨੀ ਕੁ ਸਾਡੇ ਕੋਲ ਸੇਵਾ ਆਈ ਆ ਤੇ ਉਹ ਦੀਦੀ ਨੇ ਆਪਣੀ ਮਤਲਬ ਕਿ ਫੋਟੋ ਵੀਡੀਓ ਪਾਉਣ ਤੋਂ ਤੇ ਬਿਲਕੁਲ ਗੁਪਤ ਸੇਵਾ ਉਹਨਾਂ ਨੇ ਰੱਖੀ ਆ।
ਹਾਂ ਹਾਂ ਉਹ
ਤੇ ਇੱਕ ਗੱਲ ਮੈਂ ਕਹਿਣਾ ਚਾਹੁੰਦੀ ਆ ਕਿ ਜ ਆਪਾਂ ਜਿੰਨੇ ਜਿੰਨੇ ਵੀ ਸੇਵਾ ਆਊਗੀ, ਉਹ ਦੀਦੀ ਹੁਣਾਂ ਨੂੰ ਜਾਂ ਉਹਨਾਂ ਨੂੰ ਪਤਾ ਹੋਊਗਾ ਕਿ ਅਸੀਂ ਇੰਨੇ ਪੈਸੇ ਦਿੱਤੇ ਤੇ ਜਿਹੜਾ ਕੰਮ ਹੋ ਰਿਹਾ ਵਾ ਉਹ ਕਿੰਨੇ ਨਾਲ ਹੋ ਰਿਹਾ ਤੇ ਕਿੰਨੇ ਨਾਲ ਨਹੀਂ। ਬਾਕੀ ਹਜੇ ਮਤਲਬ ਕਿ ਜਿੰਨੀ ਕੁ ਸਾਡੀ ਲਿਮਟ ਆਈ ਆ, ਉਹਨਾਂ ਕੁ ਉਸ ਹਿਸਾਬ ਨਾਲ ਆਪਾਂ ਜਿਹੜਾ ਵਾ ਉਹ ਕੰਮ ਸ਼ੁਰੂ ਕਰਾਂਗੇ।
ਹਾਂ, ਉਹਨੇ ਲਿੰਕ ਨਾਲ ਕਰ।
ਤੇ ਜੇ ਪਾਪਾ ਜੀ ਕਹਿੰਦੇ ਆ ਕਿ ਜੇ ਮੇਰੇ ਵੀ ਵਿੱਚ ਕੋਈ ਪੈਸੇ ਥੋੜ੍ਹੇ ਬਹੁਤੇ ਪੈ ਜਾਣਗੇ ਤੇ ਉਹ ਵੀ ਮੈਂ ਪਾ ਕੇ ਤੇ ਮੈਂ ਪੀਕੇ ਚਾਚੇ ਦਾ ਜਿਹੜਾ ਕੰਮ ਆ ਪੂਰੀ ਤਰ੍ਹਾਂ ਜਿਹੜਾ ਵਾ ਕਿ ਉਹ ਕਰ ਦੇਣਾ ਵਾ ਖਤਮ। ਇਹ ਨਹੀਂ ਕਿ ਪੈਸੇ ਖਤਮ ਹੋ ਗਏ ਤੇ ਮੈਂ ਉਹਨਾਂ ਦਾ ਕੰਮ ਰੋਕਣਾ।
ਹਾਂ, ਥੋੜ੍ਹੇ ਬਹੁਤੇ ਪੈ ਨਹੀਂ ਜਾਣਗੇ ਪੈ।
ਤੇ ਇਸ ਕਰਕੇ ਕਿਉਂਕਿ ਪਾਪਾ ਨੇ ਮਿੱਟੀ ਦਾ ਕਿਹਾ ਹੋਇਆ ਸੀਗਾ, ਤੁਹਾਨੂੰ ਸਾਰਿਆਂ ਨੂੰ ਪਤਾ ਆ, ਤੇ ਮਿੱਟੀ ਹਜੇ ਕਿਤੋਂ ਮਿਲਣ ਨਹੀਂ ਡਈ। ਆਪਾਂ ਸੋਚਿਆ ਕਿ ਜੋ ਉਹਨਾਂ ਨੂੰ ਜ਼ਰੂਰਤ ਆ ਉਹ ਆਪਾਂ ਕਰ ਦਈਏ। ਬਾਕੀ ਨੈਕਸਟ ਅੱਗੇ ਵਲੋਗ ਹੁਣ ਪਾਪਾ ਸ਼ੇਅਰ ਕਰਨਗੇ ਤੁਹਾਡੇ ਨਾਲ ਗਾੜੀ ਗਾੜੀ।
ਆਹ ਤੁਹਾਡਾ ਮੋਬਾਈਲ ਜਿਹੜਾ ਤੋੜਿਆ ਬੱਚਿਆਂ ਨੇ, ਬਿਲਕੁਲ ਨਵਾਂ ਬਣਾਤਾ ਜੀ ਉੱਦਾਂ ਜਿੱਦਾਂ ਬਿਲਕੁਲ ਜਿੱਦਾਂ ਨਵਾਂ ਹੁੰਦਾ ਜੀ।
ਹਾਂ, ਠੀਕ ਹੈ ਜੀ। ਸਾਡੇ ਸਾਡੇ ਨਾ Simu ਆ ਨਾ ਜਿਹੜੀ ਵੱਡੀ ਬੇਟੀ, ਉਹ ਸ਼ਰਾਰਤ ਬੜੀ ਕਰਦੀ ਆ, ਭਵਾ ਕੇ ਮਾਰਿਆ ਉਹਨੇ ਤੇ।
Simu ਦੇ ਫਾਦਰ ਸਾਹਿਬ ਮੇਰੇ ਕੋਲ ਆਉਂਦੇ ਰਹੇ ਪਹਿਲਾਂ।
ਅੱਛਾ, ਸਾਡੇ ਯਾਰ ਹਨ, ਤੁਸੀਂ ਦੱਸਿਆ।
ਹਾਂਜੀ। ਹਾਂ, ਉਹ ਮੇਰੇ ਕੋਲ ਪਹਿਲਾਂ ਬਹੁਤ ਆਉਂਦੇ ਰਹੇ ਆ।